ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਾਰ ਲੇਬਰ ਕੋਡ ਰੱਦ ਕਰੋ, ਰੱਦ ਕਰੋ, ਰੱਦ ਕਰੋ। ਚਾਰ ਲੇਬਰ ਕੋਡ ਰੱਦ ਕਰੋ, ਰੱਦ ਕਰੋ, ਰੱਦ ਕਰੋ। ਤਿੰਨ ਇਨਸਾਨੀਅਤ ਦੇ ਖਿਲਾਫ ਪਾਸ ਹੋਏ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਹੱਕ ਸਾਡੇ ਹੱਕ, ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡਾ ਹੱਕ, ਸਾਡਾ ਹੱਕ ਇੱਥੇ ਰੱਖ।
ਸਾਡੇ ਸੈਂਟਰਾਂ ਦੇ ਵਿੱਚ ਬਿਜਲੀ ਦੇ ਪ੍ਰਬੰਧ ਹੈ ਨਹੀਂ, ਕੋਈ ਪਾਣੀ ਦੇ ਪ੍ਰਬੰਧ ਹੈ ਨਹੀਂਗੇ ਅਤੇ ਬੱਚਿਆਂ ਨੂੰ ਬੈਠਣ ਵਾਸਤੇ ਜਿੱਦਾਂ ਹੁਣ ਗੱਦੇ ਵਗੈਰਾ ਆ ਰਹੇ ਹੈਗੇ ਆ ਕਰੈਚਸ ਜਾਂ ਹੋਰ ਪ੍ਰਾਈਵੇਟ ਸਕੂਲਾਂ 'ਚ ਆ, ਤਾਂ ਸਾਡੇ ਬੱਚੇ ਬਹੁਤ ਸਾਲ ਪਹਿਲਾਂ ਦੀ ਤਰ੍ਹਾਂ ਜਿਵੇਂ ਦਰੀਆਂ 'ਤੇ ਬੈਠਦੇ ਆ ਹਲੇ ਵੀ। ਦੂਜੀ ਗੱਲ ਜਿਹੜੀ ਹੈਗੀ ਆ ਰਾਸ਼ਨ ਨੂੰ ਲੈ ਕੇ, ਰਾਸ਼ਨ ਸਾਡੇ ਜਿਹੜਾ ਸੀ ਉਹ ਬਹੁਤ ਗੰਦਾ ਆ ਰਿਹਾ ਸੀ। ਜਿਹੜੇ ਲਾਭਪਾਤਰੀ ਹੈ ਉਹ ਉਹ ਹਰ ਕੋਈ ਹੁਣ ਕਹਿ ਰਿਹਾ ਸੀ ਵੀ ਇਹ ਅਸੀਂ ਰਾਸ਼ਨ ਲੈਣਾ ਨਹੀਂ ਹੈ, ਅਤੇ ਜਿਹਦੇ ਕਰਕੇ ਅਸੀਂ ਅੱਜ ਇਸ ਦਿਵਸ 'ਚ ਇਹ ਮੰਗ ਉਠਾ ਰਹੇ ਹਾਂ ਕਿ ਬੱਚਿਆਂ ਅਤੇ ਔਰਤਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਜਿਹੜਾ ਰਾਸ਼ਨ ਆ, ਜਾਂ ਤਾਂ ਪਹਿਲਾਂ ਦੀ ਤਰ੍ਹਾਂ ਹੀ ਉਹ ਖਿਚੜੀ ਅਤੇ ਦਲੀਆ ਪੱਕਿਆ, ਤਾਜ਼ਾ ਪੱਕਿਆ ਭੋਜਨ ਦਿੱਤਾ ਜਾਵੇ, ਅਤੇ ਜਾਂ ਕੁਛ ਹੋਰ, ਮਤਲਬ ਜਿਵੇਂ ਦਲੀਆ ਕੌੜਾ ਆ ਰਿਹਾ ਅਤੇ ਹੋਰ ਵੀ ਸਮਾਨ 'ਚ ਦੇਖਿਆ ਮਤਲਬ ਵਧੀਆ ਨਹੀਂ ਹੈਗਾ, ਉਹ ਉਹਨੂੰ ਚੇਂਜ ਕਰਨਾ ਚਾਹੀਦਾ ਵਿਭਾਗ ਨੂੰ। ਜੇ ਸਾਡੀਆਂ ਗੱਲਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਟਾਈਮ 'ਚ ਪਤਾ ਹੀ ਹੈਗਾ ਸਰਕਾਰਾਂ ਨੂੰ ਕਿ ਆਂਗਣਵਾੜੀ ਵਾਲੇ ਜਦੋਂ ਸੰਘਰਸ਼ ਵਿੱਢਦੇ ਆ ਕਿਵੇਂ ਵਿੱਢਦੇ ਆ, ਅਤੇ ਅਸੀਂ ਇਸ ਨੂੰ ਹੋਰ ਤਿੱਖਾ ਕਰਾਂਗੇ।
ਜਿਹੜੇ ਆਮ ਆਦਮੀ ਸਰਕਾਰ ਹੈ ਜਿਹੜੀ ਜੀ, ਇਹ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਤੋਂ ਵੀ ਮਤਲਬ ਭੈੜੀ ਕਿਸਮ ਦੀ ਹੈ, ਕਿਉਂਕਿ ਇਹ ਰੰਜਿਸ਼ ਵਾਲੀ ਸਰਕਾਰ ਹੈ। ਤੇ ਪੰਜ ਤਰੀਕ ਦਾ ਧਰਨਾ ਸੀ ਜਲੰਧਰ ਦੇ ਵਿੱਚ, ਜਲੰਧਰ ਦੇ ਵਿੱਚ ਪੰਜ ਤਰੀਕ ਦੇ ਧਰਨੇ ਨੂੰ ਲੈ ਕੇ ਚਾਰ ਜ਼ਿਲ੍ਹਿਆਂ ਦਾ ਧਰਨਾ ਸੀਗਾ ਜੀ। ਪਰ ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਆਗੂ ਸੀਗੇ ਉਹਨਾਂ ਨੂੰ ਪੁਲਿਸ ਵਾਲੇ ਭੇਜ ਕੇ ਮਤਲਬ ਘਰਾਂ 'ਚ ਬੰਦ ਕਰ ਲਿਆ ਜੀ। ਇਹ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਜੀ। ਪਰ ਇਹ ਜਦੋਂ ਮਤਲਬ ਆਏ ਸੀ ਉਦੋਂ ਕਹਿੰਦੇ ਸੀ ਭੈਣੋ ਸਾਡੀ ਸਰਕਾਰ ਬਣਾਓ, ਕਿਉਂਕਿ ਸਾਡੀਆਂ ਭੈਣਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਇਹਨਾਂ ਦੀ ਸਰਕਾਰ ਬਣਾਉਣ 'ਚ। ਇਹ ਕਹਿੰਦੇ ਸੀ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ, ਤੁਹਾਡੀ ਦੁੱਗਣੀ ਤਨਖਾਹ ਕਰਾਂਗੇ, ਤੁਹਾਨੂੰ ਧਰਨਾ ਲਾਉਣ ਦੀ ਲੋੜ ਨਹੀਂ ਪੈਂਦੀ। ਪਰ ਉਦੋਂ ਵੱਧ ਅਸੀਂ ਮਤਲਬ ਕਾਂਗਰਸ ਅਕਾਲੀਆਂ ਦੀ ਸਰਕਾਰ 'ਚ ਤਾਂ ਜਿਹੜੇ ਰੁਲੇ ਆ ਰੁਲੇ ਆ, ਉਦੋਂ ਵੱਧ ਸੜਕਾਂ ਤੇ ਰੁਲ ਰਹੇ ਆ ਜੀ ਅਸੀਂ।
ਜਿਹੜੀ ਸਾਡੀ ਫੀਡ ਆਉਂਦੀ ਹੈ ਉਹ ਇੰਨੀ ਗੰਦੀ ਫੀਡ ਹੈ, ਬਹੁਤ ਜ਼ਿਆਦਾ। ਹਰ ਇੱਕ ਲਾਭਪਾਤਰੀ ਉਹਨੂੰ ਲੈਣ ਤੋਂ ਇਨਕਾਰ ਕਰਦਾ ਹੈ। ਪੰਜਾਬ ਸਰਕਾਰ ਜਿੱਥੇ ਕਹਿੰਦੀ ਹੈ ਵੀ ਅਸੀਂ ਇੰਨਾ ਵਧੀਆ ਰਾਸ਼ਨ ਭੇਜਦੇ ਹਾਂ, ਅਨੀਮੀਆ ਖਤਮ ਕਰਦੇ ਹਾਂ, ਉਹਦੇ ਨਾਲ ਤਾਂ ਸਗੋਂ ਬੱਚਿਆਂ ਨੂੰ, ਲੇਡੀਜ਼ ਨੂੰ ਹੋਰ ਅਨੀਮੀਆ ਹੁੰਦਾ ਹੈ। ਇੰਨਾ ਗੰਦਾ ਰਾਸ਼ਨ ਜਿਹੜਾ ਦਲੀਆ ਕੌੜਾ ਬਣਦਾ ਹੈ, ਖਿਚੜੀ ਕੌੜੀ ਬਣਦੀ ਹੈ, ਹਰ ਇੱਕ ਲਾਭਪਾਤਰੀ ਉਹਨੂੰ ਇਨਕਾਰ ਕਰਦਾ ਲੈਣ ਤੋਂ। ਦਲੀਆ ਖਰਾਬ ਨਿਕਲਦਾ ਜੀ, ਖਿਚੜੀ ਖਰਾਬ ਨਿਕਲਦੀ ਹੈਗੀ ਤੇ ਇੱਕ ਪੰਜੀਰੀ ਵੀ ਖਰਾਬ ਨਿਕਲਦੀ ਆ। ਪਿਛਲੇ ਵਾਰੀ ਧੌਲੇ ਸ- ਆਇਆ ਸੀਗਾ ਨਾਸ਼ਤਾ, ਉਹਦੇ ਵਿੱਚ ਨਾ ਸਿਰਗਟਾਂ ਪੀਤੀਆਂ ਹੋਈਆਂ, ਸਿਰਗਟਾਂ, ਤੰਬਾਕੂ, ਇਹੋ ਜਿਹੀਆਂ ਚੀਜ਼ਾਂ ਨਿਕਲੀਆਂ ਸੀਗੀਆਂ ਜੀ। ਕੱਚ ਵੀ ਨਿਕਲਿਆ ਸੀਗਾ ਜੀ। ਕੋਈ ਚੈਕਿੰਗ ਨਹੀਂ ਸਾਡੀ। ਅਹ ਜਿਵੇਂ ਅੱਜ ਸਾਡਾ ਧਰਨਾ ਸੀਗਾ, ਅੱਜ ਤਾਂ ਸਵੇਰੇ ਕੁੜੀਆਂ ਨੂੰ ਫੋਨ ਕਰਤੇ ਤੋਂ ਅਸੀਂ ਚੈਕਿੰਗ ਕਰਨੀ ਹੈ, ਚੈਕਿੰਗ ਕਰਨੀ ਹੈ। ਅਦਰਵਾਈਜ਼ ਸਾਡੇ ਕੋਈ ਚੈਕਿੰਗ ਕਰਨੀ ਆਉਂਦਾ। ਚੈਕਿੰਗ ਕਰਨ ਆਉਣ ਤਾਂ ਉਹਨਾਂ ਨੂੰ ਪਤਾ ਲੱਗੇ ਕਿ ਕੀ ਕੀ ਕਮੀ।